ਅੱਜ ਪਹਿਲੀ ਵਾਰ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਹੋਇਆ। ਉੱਥੇ ਪਹੁੰਚੇ ਨੇ ਸਾਰੇ ਵਿਧਾਇਕ, ਮੁੱਖ ਮੰਤਰੀ Bhagwant Mann ਵੀ। ਸੈਸ਼ਨ ਦੇ ਵਿੱਚ ਕੀ ਕੁਝ ਹੋਇਆ, ਇਸ ਬਾਰੇ ਚਰਚਾ ਕਰਾਂਗੇ। ਨਾਲ ਹੀ ਚੰਡੀਗੜ੍ਹ ਜੋ ਪੰਜਾਬ ਦੀ ਰੂਹ ਹੈ, ਹਰ ਵਾਰ ਹਰ ਦਹਾਕੇ ਪੰਜਾਬ ਤੋਂ ਦੂਰ ਕੀਤੇ ਜਾਣ ਦੀਆਂ ਗੱਲਾਂ ਹੁੰਦੀਆਂ ਨੇ, ਦੂਰ ਕੀਤੀ ਜਾਂਦੀ ਹੈ ਚੰਡੀਗੜ੍ਹ। ਤੇ ਬੀਤੇ ਦਿਨੀ ਵੀ ਇਹੀ ਹੋਇਆ ਕਿ ਕੇਂਦਰ ਸਰਕਾਰ ਦੇ ਵੱਲੋਂ ਉਸ ਨੂੰ ਯੂਟੀ ਬਣਾਉਣ ਦੀ ਜਿਹੜੀ ਤਿਆਰੀ ਹੈ ਹੋਰ ਮਜ਼ਬੂਤ ਕਰ ਲਈ ਗਈ, ਇੱਕ ਕਦਮ ਹੋਰ ਅੱਗੇ ਵਧ ਲਿਆ ਗਿਆ। ਪਰ ਜਦੋਂ ਤਿੱਖੀ ਪ੍ਰਤੀਕਿਰਿਆ ਆਈ ਪੰਜਾਬ ਦੇ ਵੱਲੋਂ ਤਾਂ ਫਿਰ ਉਹਨਾਂ ਨੇ ਉਸ ਨੂੰ ਜਿਹੜਾ ਉਹ ਡੈਫਰ ਕਰ ਦਿੱਤਾ। ਹਾਲਾਂਕਿ ਰੱਦ ਨਹੀਂ ਕੀਤਾ, ਸਿਰਫ ਡੈਫਰ ਕੀਤਾ, ਯਾਨੀ ਕਿ ਫਿਊਚਰ ਦੇ ਵਿੱਚ ਫਿਰ ਤੋਂ ਜਾਂ ਭਵਿੱਖ ਦੇ ਵਿੱਚ ਫਿਰ ਤੋਂ ਜਿਹੜੀ ਕੇਂਦਰ ਸਰਕਾਰ ਹੈ ਇਸ ਇਸ ਵੱਲ ਨੂੰ ਆਪਣਾ ਕਦਮ ਜਿਹੜਾ ਉਹ ਅੱਗੇ ਵਧਾਏਗੀ। ਕੀ ਇਸ ਦੇ ਪਿੱਛੇ ਕੋਈ ਕੇਂਦਰ ਸਰਕਾਰ ਦਾ ਹਿਡਨ ਮੈਸੇਜ ਸੀ? ਕੇਂਦਰ ਸਰਕਾਰ ਕੀ ਰਣਨੀਤੀ ਬਣਾ ਰਹੀ ਹੈ ਚੰਡੀਗੜ੍ਹ ਨੂੰ ਲੈ ਕੇ? ਕੀ ਕੁਝ ਚੱਲ ਰਿਹਾ ਮੋਦੀ ਸਰਕਾਰ ਦੇ ਦਿਮਾਗ ਦੇ ਵਿੱਚ, ਇਸ ਦੇ ਉੱਤੇ ਵੀ ਚਰਚਾ ਕਰਾਂਗੇ। ਨਾਲ ਹੀ ਕੰਗਨਾ ਰਣੌਤ, ਜੋ ਕਿ ਅਕਸਰ ਵਿਵਾਦਾਂ ਦੇ ਵਿੱਚ ਰਹਿੰਦੀ ਹੈ, ਸੁਰਖੀਆਂ ਦੇ ਵਿੱਚ ਰਹਿੰਦੀ ਹੈ, ਉਸ ਦੇ ਉੱਤੇ ਬਠਿੰਡੇ ਦੇ ਵਿੱਚ ਜੋ ਮਾਮਲਾ ਚੱਲ ਰਿਹਾ ਹੈ ਉਸ ਨੂੰ ਲੈ ਕੇ ਵੀ ਇੱਕ ਵੱਡੀ ਅਪਡੇਟ ਆਈ ਹੈ, ਕੰਗਨਾ ਨੂੰ ਝਟਕਾ ਲੱਗਿਆ। ਕੀ ਕੁਝ ਹੋਇਆ ਅੱਜ ਸੁਣਵਾਈ ਦੇ ਦੌਰਾਨ, ਕੰਗਨਾ ਦੀ ਪੇਸ਼ੀ ਸੀ, ਇਸ ਤੇ ਵੀ ਚਰਚਾ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਸਾਕਸ਼ੀ ਕੌਰ ਸਵਾਗਤ ਕਰਦੀ ਹਾਂ ਤੁਹਾਡਾ one india punjabi ਤੇ। ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਵਿਸ਼ਲੇਸ਼ਕ ਜਸਬੀਰ ਸਿੰਘ ਭੱਟੀ। ਭੱਟੀ ਸਾਹਿਬ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ ਤੁਹਾਡਾ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, ਪਹਿਲਾਂ ਮੈਂ ਗੱਲ ਕਰੂੰਗੀ, ਅੱਜ ਬਾਲੀਵੁੱਡ ਤੋਂ ਬੜੀ ਦੁਖਦਾਇਕ ਖਬਰ ਸਾਹਮਣੇ ਆਈ ਹੈ, ਧਰਮਿੰਦਰ ਸਿੰਘ ਦਿਓਲ ਦੀ ਅੱਜ ਮੌਤ ਹੋ ਜਾਂਦੀ ਹੈ, ਉਸ ਨੂੰ ਉਸ ਦੇ ਉੱਤੇ ਪਹਿਲਾਂ ਕੁਝ ਗੱਲ ਕਰ ਲਈਏ।
ਪੰਜਾਬ ਦੀ ਸ਼ਾਨ, ਨੌਜਵਾਨਾਂ ਦੇ ਦਿਲਾਂ ਦੀ ਧੜਕਣ ਤੇ ਬਕਾਇਦਾ ਤੌਰ ਤੇ ਜਿਹੜੇ ਸੀ ਬਾਲੀਵੁੱਡ ਦੀ ਇੱਕ ਮਸ਼ਹੂਰ ਹਸਤੀ
ਜੀ
ਧਰਮਿੰਦਰ ਸਿੰਘ ਦਿਓਲ ਉਰਫ ਧਰਮਿੰਦਰ, ਜਿਨ੍ਹਾਂ ਨੇ ਕਰੀਬ ਅੱਧੀ ਸਦੀ ਦੇ ਕਰੀਬ, ਲਗਭਗ ਅੱਧੀ ਸਦੀ ਤੋਂ ਵੱਧ ਸਮਾਂ ਜਿਹੜਾ ਸੀ ਉਹਨਾਂ ਨੇ ਥੀਏਟਰ ਕੰਮ ਕੀਤਾ ਪਰਦੇ ਦੇ ਉੱਤੇ। ਤੇ ਧਰਮਿੰਦਰ ਦੀ ਕੋਈ ਫਿਲਮ ਤੁਸੀਂ ਲੈ ਲਓ, ਉਹ ਫਲਾਪ ਨਹੀਂ ਹੋਈ
ਜੀ।
ਧਰਮਿੰਦਰ ਦਾ ਜਿਸ ਵੀ ਫਿਲਮ 'ਚ ਰੋਲ ਹੁੰਦਾ ਸੀ, ਭਾਵੇਂ ਦਸ ਮਿੰਟ ਦਾ ਰੋਲ ਹੁੰਦਾ ਸੀ, ਲੇਕਿਨ ਉਹ ਫਿਲਮ ਚੱਲਦੀ ਸੀ, ਲੋਕ ਪਸੰਦ ਕਰਦੇ ਸੀ ਉਹਨੂੰ।
ਜੀ।
ਰਾਜਨੀਤਿਕ ਖੇਤਰ ਦੇ ਵਿੱਚ ਹੀ ਧਰਮਿੰਦਰ ਨੇ ਕੰਮ ਕੀਤਾ, ਲੇਕਿਨ ਜਿੰਨੀ ਕਾਮਯਾਬੀ ਉਹਨਾਂ ਨੂੰ ਬਕਾਇਦਾ ਤੌਰ ਤੇ ਪਰਦੇ ਤੇ ਮਿਲੀ, ਉਨੀ ਕਿਤੇ ਨਹੀਂ ਮਿਲੀ। ਬੀਕਾਨੇਰ ਤੋਂ ਐਮਪੀ ਬਣੇ ਸੀਗੇ। ਉੱਨੀ ਸਾਲ ਦੀ ਉਮਰ ਦੇ ਵਿੱਚ ਬੀਬੀ ਪ੍ਰਕਾਸ਼ ਕੌਰ ਨਾਲ ਇਹਨਾਂ ਦੀ ਸ਼ਾਦੀ ਹੁੰਦੀ ਹੈ, ਜਿਹਦੇ ਵਿੱਚੋਂ ਚਾਰ ਬੱਚੇ ਹੁੰਦੇ ਆ। ਉੱਨੀ ਸੌ ਸੱਤਰ ਦੇ ਦਹਾਕੇ ਦੇ ਵਿੱਚ ਇਹਨਾਂ ਦੀ ਜਿਹੜੀ ਬਕਾਇਦਾ ਤੌਰ ਤੇ ਜਿਹੜੀ ਹੇਮਾ ਮਾਲਿਨੀ ਇਹਨਾਂ ਦੇ ਜ਼ਿੰਦਗੀ ਚ ਆਉਂਦੀ ਹੈ, ਪਰਦੇ ਰਾਹੀਂ ਆਉਂਦੀ ਆ, ਆਉਂਦੀ ਆਉਂਦੀ ਫਿਰ ਉਹਨਾਂ ਦੀ ਸ਼ਾਦੀ ਹੋ ਜਾਂਦੀ ਹੈ
ਜੀ।
ਦੋ ਬੱਚੇ ਉੱਚੇ ਹੁੰਦੇ ਆ, ਟੋਟਲ ਛੇ ਬੱਚੇ ਧਰਮਿੰਦਰ ਦੇ, ਤੇ ਦੋਹਤਰੇ ਤੇ ਪੋਤਰੇ ਤੇ ਪੋਤਰੀਆਂ ਦੋਹਤਰੀਆਂ ਜਿਹੜੀਆਂ ਸੀ ਤੇਰਾਂ ਤੋਂ ਲੈ ਕੇ ਚੌਦਾਂ ਤੱਕ ਸੀ ਉਹਨਾਂ ਦੀ।
ਪਿਛਲੇ ਦਿਨੀ ਉਹਨਾਂ ਦੀ ਸਿਹਤ ਖਰਾਬ ਹੁੰਦੀ ਆ, ਬੰਬੇ ਦੇ ਕੈਂਡੀ ਬ੍ਰੀਚ ਹਸਪੀਟਲ ਦੇ ਵਿੱਚ ਉਹਨੂੰ ਦਾਖਲ ਕਰਾਇਆ ਜਾਂਦਾ, ਜਿੱਥੇ ਉਹਨਾਂ ਦਾ ਇਲਾਜ ਚੱਲਦਾ ਵਾ। ਉਹਨਾਂ ਦੇ ਇਲਾਜ ਤੋਂ ਬਾਅਦ ਉਹਨਾਂ ਦੀ ਪਤਨੀ ਪ੍ਰਕਾਸ਼ ਕੌਰ ਨਹੀਂ ਸੀ ਚਾਹੁੰਦੀ ਵੀ ਉਹਨਾਂ ਦਾ ਇਲਾਜ ਜਿਹੜਾ ਵਾ ਘਰ ਤੋਂ ਬਾਹਰ ਹੋਵੇ, ਉਹ ਘਰ 'ਚ ਬਹਿ ਕੇ ਇਲਾਜ ਕਰਨਾ ਚਾਹੁੰਦੀ ਸੀ। ਤੇ ਫਿਰ ਉਹਨਾਂ ਨੂੰ ਹਸਪੀਟਲ ਦੇ ਵਿੱਚ ਥੋੜ੍ਹੀ ਜਿਹੜੀ ਉਹਨਾਂ ਦੀ ਸਿਹਤ ਠੀਕ ਹੁੰਦੀ ਹੈ ਤੇ ਘਰ ਲੈ ਆਉਂਦਾ ਜਾਂਦਾ।
ਜੀ।
ਅਫਵਾਹਾਂ ਬੜੀਆਂ ਗਰਮ ਹੋਈਆਂ ਸੀ ਵੀ ਧਰਮਿੰਦਰ ਜਦ ਗਏ ਜੀ, ਧਰਮਿੰਦਰ ਦੀ ਡੈਥ ਹੋ ਗਈ ਹੈ, ਲੇਕਿਨ ਬਾਅਦ ਦੇ ਵਿੱਚ ਉਹਨਾਂ ਦੇ ਪਰਿਵਾਰ ਨੇ ਕਾਫੀ ਗਿਲਾ ਵੀ ਕੀਤਾ ਸੀ, ਗੁੱਸਾ ਵੀ ਕੀਤਾ ਸੀ ਵੀ ਤੁਸੀਂ ਝੂਠੀਆਂ ਅਫਵਾਹਾਂ ਕਿਉਂ ਫੈਲਾਉਂਦੇ ਹੋ ਤੁਸੀਂ। ਲੇਕਿਨ ਅੱਜ ਉਹ ਅਫਵਾਹ ਨਹੀਂ, ਅੱਜ ਸੱਚਾਈ ਸਾਹਮਣੇ ਆ ਗਈ। ਉਹਨਾਂ ਨੇ ਆਪਣਾ ਆਖਰੀ ਸਾਹ ਲਿਆ।
ਜੀ।
ਉਹਨਾਂ ਦੇ ਅੰਤਮ ਜਿਹੜੀ ਯਾਤਰਾ ਸੀ ਉਹਦੇ ਵਿੱਚ ਜਿਹੜੀਆਂ ਮਹਾਨ ਹਸਤੀਆਂ ਥੀਏਟਰ ਦੀਆਂ ਕੀ ਫਿਲਮ ਜਗਤ ਦੀਆਂ ਜਿਹੜੀਆਂ ਮਹਾਨ ਹਸਤੀਆਂ ਹੋਈਆਂ, ਲੀਡਰ ਸ਼ਾਮਲ ਹੋਏ ਤੇ ਹਰ ਅੱਖ ਨਮ ਸੀਗੀ। ਕੋਈ ਧਰਮਿੰਦਰ ਵੀਰ ਭਾਜੀ ਕਹਿੰਦਾ ਸੀ, ਕੋਈ ਧਰਮਿੰਦਰ ਦਾਦੂ ਕਹਿੰਦਾ ਸੀ, ਕੋਈ ਨਾਨੂ ਕਹਿੰਦਾ ਸੀ, ਧਰਮਿੰਦਰ ਧਰਮਿੰਦਰ ਸੀਗਾ। ਦੇਸ਼ ਦੇ ਪ੍ਰਧਾਨ ਮੰਤਰੀ ਜਿਹੜੇ ਸਾਡੇ ਨਰਿੰਦਰ ਮੋਦੀ ਜੀ, ਉਹਨਾਂ ਕਿਹਾ ਜੀ ਧਰਮਿੰਦਰ ਕੋਈ ਵਿਅਕਤੀ ਨਹੀਂ, ਇੱਕ ਸੰਸਥਾ ਸੀਗਾ। ਬਿਲਕੁਲ ਸਹੀ ਗੱਲ। ਜਿਹਨੇ ਪਤਾ ਨਹੀਂ ਕਿੰਨੇ ਕੁ ਲੋਕ ਪੈਦਾ ਕੀਤੇ, ਕਿੰਨੇ ਕੁ ਥੀਏਟਰ ਦੇ ਵਿੱਚ ਜਿਹੜੇ ਸੀ ਉਹਨੇ ਨਵੀਆਂ ਜਿਹੜੀਆਂ ਸੀ ਸ਼ਖਸੀਅਤਾਂ ਪੈਦਾ ਕੀਤੀਆਂ, ਔਰ ਜਿਹੜਾ ਉਹਦੇ ਕੋਲ ਚਲੇ ਜਾਂਦਾ ਸੀ ਕਦੀ ਉਹਨੂੰ ਨਾ ਨਹੀਂ ਸੀ ਕਰਦਾ। ਆਓ ਜੀ ਆਇਆਂ ਨੂੰ ਜੀ, ਜੇ ਤੁਸੀਂ ਚੱਲ ਕੇ ਆਏ ਹੋ ਨਾ ਮੈਂ ਤੁਹਾਡੀ ਗੱਲ ਸੁਣੂੰਗਾ। ਪੰਜਾਬ ਦੀ ਧਰਤੀ ਦਾ ਪਾਣੀ ਪੀਤਾ ਸੀ ਨਾ ਉਹਨਾਂ ਨੇ। ਸੰਨੀ ਦਿਓਲ ਦੀ ਇਲੈਕਸ਼ਨ ਜਿਹੜੀ ਦੋ ਹਜ਼ਾਰ ਉੱਨੀ ਚ ਹੋਈ ਸੀ ਉਹਦੇ ਵਿੱਚ ਇਹਨਾਂ ਨੇ ਪ੍ਰਚਾਰ ਕਰਨ ਵਾਸਤੇ ਆਏ ਸੀ। ਕਾਫੀ ਉਦੋਂ ਵੀ ਵੀਕ ਸੀ, ਲੇਕਿਨ ਜਿਹੜੀ ਹਿੱਕ ਦੇ ਜ਼ੋਰ ਨਾਲ ਬੋਲਣ ਦੀ ਸ਼ਕਤੀ ਉਦੋਂ ਵੀ ਪੂਰੀ ਸੀ ਉਹਨਾਂ ਦੀ। ਦੇਸ਼ ਦੀ ਪ੍ਰਧਾਨ ਮੰਤਰੀ, ਦੇਸ਼ ਦੇ ਪ੍ਰਧਾਨ ਮੰਤਰੀ, ਦੇਸ਼ ਦੀ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੇ, ਸਾਡੇ ਗ੍ਰਹਿ ਮੰਤਰੀ ਨੇ, ਮਹਾਰਾਸ਼ਟਰ ਦੇ ਮੁੱਖ ਮੰਤਰੀ ਨੇ, ਪੰਜਾਬ ਦੇ ਮੁੱਖ ਮੰਤਰੀ, ਕਿਹੜੇ ਮੁੱਖ ਮੰਤਰੀ ਨੇ ਉਹਨਾਂ ਦੀ ਅੱਜ ਇਸ ਵਿਦਾਇਗੀ ਦੇ ਉੱਤੇ ਅਫਸੋਸ ਨਹੀਂ ਪ੍ਰਗਟ ਕੀਤਾ? ਸਭ ਨੇ ਅਫਸੋਸ ਪ੍ਰਗਟ ਕੀਤਾ ਵੀ ਅਸੀਂ ਇੱਕ ਸ਼ਖਸੀਅਤ ਤੋਂ ਲੰਮ ਵਾਂਝੇ ਹੋ ਗਏ। ਇਸ ਕਰਕੇ ਧਰਮਿੰਦਰ ਹੋਰਾਂ ਨੂੰ ਅਸੀਂ ਵੀ ਸਮਾਜ ਤੋਂ ਸ਼ਰਧਾਂਜਲੀ ਤੇ ਨਹੀਂ ਭੇਟ ਕਰਦੇ, ਅਸੀਂ ਵੀ ਕਹਿੰਦੇ ਵੀ ਸਤਿਗੁਰੂ ਗੁਰੂ ਪਾਤਸ਼ਾਹ ਗੁਰੂ ਰਾਮਦਾਸ ਜੀ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ, ਪਿੱਛੇ ਪਰਿਵਾਰ ਤੇ ਸਨੇਹੀਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ, ਹੌਸਲਾ ਬਖਸ਼ਣ। ਸਾਡੀ ਇਹੋ ਹੀ ਬੇਨਤੀ ਹੈ ਜੋਦੜੀ ਅਕਾਲ ਪੁਰਖ ਅੱਗੇ। ਹੁਣ ਜਿਹੜਾ ਉਹ ਜੋ ਆਇਆ ਸੋ ਜੋ ਬਿਨਸੀ, ਜੋ ਆਇਆ ਸੋ ਚੱਲਣਾ ਨਹੀਂ, ਉਹਨੇ ਜਾਣਾ ਹੀ ਜਾਣਾ ਵਾ, ਇਹ ਸਾਡੀ ਕੁਦਰਤ ਦਾ ਅਸੂਲ ਆ। ਉਹ ਚਲੇ ਗਏ ਨੇ, ਜਾਣਾ ਤਾਂ ਹੈ ਆਖਰ ਹੈ ਹੀ ਸੀਗਾ। ਲੇਕਿਨ ਜੇ ਕਿਤੇ ਉਹ ਦਸ ਪੰਦਰਾਂ ਦਿਨ ਹੋਰ ਜੀ ਜਾਂਦੇ, ਨੱਬੇ ਸਾਲ ਦੇ ਹੋ ਜਾਂਦੇ। ਛੇ ਦਸੰਬਰ ਨੂੰ ਉਹਨਾਂ ਦਾ ਜਨਮ ਦਿਨ ਸੀਗਾ ਤੇ ਛੇ ਦਸੰਬਰ ਨੂੰ ਉਹਨਾਂ ਨੇ ਬਕਾਇਦਾ ਤੌਰ ਤੇ ਨੱਬੇ ਸਾਲ ਦੇ ਹੋ ਜਾਣਾ ਸੀ, ਲੇਕਿਨ ਹੁਣ ਉਨਾਨਵੇਂ ਸਾਲ ਦੇ ਵਿੱਚ ਇਸ ਦੁਨੀਆ ਤੋਂ ਰੁਖਸਤ ਹੋ ਗਏ ਨੇ ਜੀ। ਜੀ
ਜੀ, ਇਸ ਸਾਲ ਦੇ ਵਿੱਚ ਬਹੁਤ ਸਾਰੀਆਂ ਅਸੀਂ ਆਪਣੀਆਂ ਮਸ਼ਹੂਰ ਮਨੋਰੰਜਿਤ ਹਸਤੀ ਮਨੋਰੰਜਨ ਹਸਤੀਆਂ ਨੂੰ ਖੋ ਲਿਆ ਤੇ ਜਾਂਦੇ ਜਾਂਦੇ ਸਾਨੂੰ ਇੱਕ ਹੋਰ ਦੁਖਦਾਇਕ ਖਬਰ ਸੁਣਨ ਨੂੰ ਮਿਲੀ ਹੈ। ਭੱਟੀ ਸਾਹਿਬ, ਹੁਣ ਅਸੀਂ ਹੋਰ ਅੱਗੇ ਖਬਰਾਂ ਵੱਲ ਵਧਦੇ ਹਾਂ। ਹੁਣ ਗੱਲ ਕਰਦੇ ਹਾਂ ਆਪਾਂ ਪੰਜਾਬ ਦੇ ਵਿਧਾਨ ਸਭਾ ਦੇ ਸਪੈਸ਼ਲ ਸੈਸ਼ਨ ਦੀ, ਜੋ ਅੱਜ ਪਹਿਲੀ ਵਾਰ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਹੋਇਆ। ਕੀ ਕੁਝ ਹੋਇਆ ਸੈਸ਼ਨ ਦੇ ਦੌਰਾਨ, ਕਿਹੜੇ ਬਿੱਲ ਲਿਆਂਦੇ ਗਏ ਤੇ ਕਿਹੜੀਆਂ ਗੱਲਾਂ ਕੀਤੀਆਂ ਨੇ ਇਹਨਾਂ ਨੇ ਕਿ ਕਿਹਾ ਸੀ ਕਿ ਕੋਈ ਪੋਲੀਟੀਕਲ ਗੱਲਾਂ ਨਹੀਂ ਹੋਣਗੀਆਂ ਅੱਜ ਇੱਥੇ?
ਜਿਹੜੀ ਪੋਲੀਟੀਕਲ ਗੱਲਾਂ ਦੀ ਗੱਲ ਕਰ ਰਹੇ ਨੇ ਜੀ,
ਜੀ,
ਪਹਿਲੀ ਗੱਲ ਤੇ ਇਹਨਾਂ ਨੇ ਜਿਹੜੀਆਂ ਉੱਥੇ ਗੱਲਾਂ ਕੀਤੀਆਂ ਵਾ, ਉਹ ਚਾਹੀਦਾ ਤੇ ਇਹ ਸੀ ਵੀ ਜਦੋਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਤੁਸੀਂ ਇੱਕ ਮੀਲ ਪੱਥਰ ਗੱਡਿਆ ਵਾ ਵੀ ਉੱਨੀ ਸੌ ਪੰਜਾਹ ਤੋਂ ਬਾਅਦ ਜਦੋਂ ਤੋਂ ਵਿਧਾਨ ਸਭਾ ਬਣੀ ਹੈ, ਪਝੱਤਰ ਸਾਲਾਂ ਦੇ ਵਿੱਚ ਵਿਧਾਨ ਸਭਾ ਤੋਂ ਬਾਹਰ ਕੋਈ ਪਹਿਲਾ ਸੈਸ਼ਨ ਹੋਇਆ।
ਜੀ।
ਕਰੋੜਾਂ ਰੁਪਏ ਤੁਸੀਂ ਖਰਚ ਕੀਤੇ ਨੇ, ਕੋਈ ਗੱਲ ਨਹੀਂ, ਲੇਕਿਨ ਉਹਦੇ ਵਿੱਚ ਕੋਈ ਵੀ ਅਨੰਦਪੁਰ ਸਾਹਿਬ ਦੇ ਪ੍ਰਤੀ ਡਿਵੈਲਪਮੈਂਟ ਵਾਸਤੇ ਕੋਈ ਵੀ ਏਜੰਡਾ ਨਹੀਂ ਹੈ
ਜੀ।
ਵੀ ਇਹਨਾਂ ਨੇ ਇਹ ਨਹੀਂ ਕਿਹਾ ਵੀ ਅਸੀਂ ਇੱਥੇ ਕੋਈ ਨਾ ਕੋਈ ਨਵੀਂ ਸੰਸਥਾ ਖੋਲਾਂਗੇ, ਕੋਈ ਸਕੂਲ ਖੋਲਾਂਗੇ, ਕੋਈ ਕਾਲਜ ਖੋਲਾਂਗੇ, ਕੋਈ ਯੂਨੀਵਰਸਿਟੀ ਖੋਲਾਂਗੇ, ਕੋਈ ਵੱਡਾ ਹਸਪੀਟਲ ਖੋਲਾਂਗੇ। ਕਿਸੇ ਵੀ ਪ੍ਰਕਾਰ ਦੀ ਕੋਈ ਅਨਾਉਂਸਮੈਂਟ ਨਹੀਂ ਕੀਤੀ ਉੱਥੇ। ਜ਼ਿਲ੍ਹਾ ਬਣਾਉਣ ਦੀ ਬੜੀ ਗੱਲ ਚੱਲਦੀ ਸੀ, ਲੇਕਿਨ ਉਹ ਵੀ ਹਾਲ ਦੀ ਘੜੀ ਠੰਡੇ ਬਸਤੇ 'ਚ ਪਾ ਦਿੱਤਾ ਗਿਆ। ਲੇਕਿਨ ਕੁਛ ਇਹਨਾਂ ਨੇ ਇੱਕ ਜਿਹੜਾ ਮਸਲਾ ਲਿਆਂਦਾ, ਇੱਕ ਸਭ ਤੋਂ ਵੱਡਾ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਮਤਾ ਪੇਸ਼ ਕੀਤਾ ਸੀ, ਉਹ 'ਤੇ ਸਾਨੂੰ ਇਤਰਾਜ਼ ਆ। ਮੁੱਖ ਮੰਤਰੀ ਸਾਹਿਬ ਨੇ ਮਤਾ ਇਹ ਪਾਸ ਕੀਤਾ ਵੀ ਅੰਮ੍ਰਿਤਸਰ, ਦਮਦਮਾ ਦਮਦਮਾ ਸਾਹਿਬ ਤੇ ਅਨੰਦਪੁਰ ਸਾਹਿਬ, ਇਹਨੂੰ ਅਸੀਂ ਪਵਿੱਤਰ ਸ਼ਹਿਰ ਦਾ ਦਰਜਾ ਦਿੰਦੇ ਹਾਂ।
ਜੀ।
ਤੇ ਮੈਂ ਇੰਨੀ ਗੱਲ ਦੱਸ ਦਿਆਂ ਵੀ ਜਿਹੜੀ ਮਿਊਨਿਸਪਲ ਕਮੇਟੀ ਅਨੰਦਪੁਰ ਸਾਹਿਬ ਦੀ ਆ, ਉਹ ਉੱਥੋਂ ਤੱਕ ਪਵਿੱਤਰ ਦਾ ਦਰਜਾ ਪਹਿਲਾਂ ਹੀ ਉਹਨੂੰ ਮਿਲ ਚੁੱਕਾ ਵਾ। ਮਿਊਨਿਸਪਲ ਕਮੇਟੀ ਦੇ ਘੇਰੇ ਦੇ ਅੰਦਰ ਕਿਸੇ ਪ੍ਰਕਾਰ ਦਾ ਕੋਈ ਸ਼ਰਾਬ ਦਾ, ਕਿਸੇ ਪ੍ਰਕਾਰ ਦਾ ਮੀਟ ਦਾ, ਕਿਸੇ ਤੰਬਾਕੂ ਦਾ ਕੋਈ ਠੇਕਾ ਜਾਂ ਦੁਕਾਨ ਨਹੀਂ ਹੈਗੀ। ਅੰਮ੍ਰਿਤਸਰ ਸ਼ਹਿਰ ਦੀ ਗੱਲ ਕਰਦੇ ਹਾਂ ਤੇ ਬਰਨਾਲੇ ਦੀ ਸਰਕਾਰ ਵੇਲੇ ਬਕਾਇਦਾ ਤੌਰ ਤੇ ਅੰਮ੍ਰਿਤਸਰ ਸ਼ਹਿਰ ਨੂੰ ਜਿਹੜਾ ਵਾਲਡ ਸਿਟੀ ਸੀਗਾ, ਉਹਦੇ ਅੰਦਰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਗਿਆ ਸੀਗਾ, ਤੇ ਮੁੱਖ ਮੰਤਰੀ ਸਾਹਿਬ ਨੇ ਅੱਜ ਘਟਾ ਕੇ ਉਹਨੂੰ ਗਲਿਆਰੇ ਤੱਕ ਸੀਮਿਤ ਕਰਤਾ ਵੀ ਗਲਿਆਰੇ ਦੇ ਵਿੱਚ ਕਿਸੇ ਪ੍ਰਕਾਰ ਦੀ ਕੋਈ ਸ਼ਰਾਬ ਦੀ, ਮੀਟ ਦੀ, ਤੰਬਾਕੂ ਦੀ ਦੁਕਾਨ ਨਹੀਂ ਹੋਈ। ਤੇ ਮੈਂ ਕਹਿੰਦਾ ਗਲਿਆਰੇ ਦੇ ਵਿੱਚ ਪਹਿਲਾਂ ਵੀ ਕੋਈ ਇਹੋ ਜਿਹੀ ਦੁਕਾਨ ਨਹੀਂ ਹੈਗੀ।
ਜੀ, ਇਹ ਗੱਲ ਉੱਥੇ ਵੀ ਹੋਈ ਸੀ, ਪ੍ਰਗਟ ਸਿੰਘ ਹੁਣਾਂ ਨੇ ਵੀ ਇਹ ਗੱਲ ਚੁੱਕੀ, ਕਹਿੰਦੇ ਉੱਥੇ ਤਾਂ ਪਹਿਲਾਂ ਹੀ ਨਹੀਂ ਹੈ ਤੇ ਤੁਸੀਂ ਹੁਣ ਕੀ ਮਤਾ ਪਾਸ ਕਰਨਾ। ਕਹਿੰਦੇ ਕਿ ਨਹੀਂ, ਅਸੀਂ ਹੁਣ ਅਫੀਸ਼ੀਅਲੀ ਅਨਾਉਂਸ ਕਰ ਰਹੇ ਹਾਂ, ਪਹਿਲਾਂ ਕਿਸੇ ਸਰਕਾਰ ਨੇ ਅਧਿਕਾਰਤ ਤੌਰ ਤੇ।
ਪਹਿਲਾਂ ਵੀ ਪਹਿਲਾਂ ਵੀ ਅਫੀਸ਼ੀਅਲ ਅਨਾਉਂਸ ਹੋਇਆ ਸੀ ਵੀ ਵਾਲਡ ਸਿਟੀ ਦੇ ਵਿੱਚ, ਮੈਂ ਬਕਾਇਦਾ ਤੌਰ ਤੇ ਜ਼ਿੰਮੇਵਾਰੀ ਨਾਲ ਕਹਿ ਰਿਹਾ ਵੀ ਬਰਨਾਲਾ ਸਰਕਾਰ ਨੇ ਇਹ ਅਨਾਉਂਸਮੈਂਟ ਕੀਤੀ ਸੀ ਤੇ ਕੋਈ ਵੀ ਸ਼ਰਾਬ ਦਾ ਠੇਕਾ ਚਾਰ ਦੀਵਾਰੀ ਦੇ ਅੰਦਰ ਨਹੀਂ ਸੀ।
ਜੀ।
ਲੇਕਿਨ ਉਸ ਤੋਂ ਬਾਅਦ ਕੀ ਹੋਇਆ? ਅੱਜ ਤੁਸੀਂ ਜਦੋਂ ਦਰਬਾਰ ਸਾਹਿਬ ਨੂੰ ਜਾਂਦੇ ਹੋ, ਚਾਰ ਦੀਵਾਰੀ ਸ਼ਹਿਰ ਤੋਂ ਐਂਟਰ ਕਰਦੇ ਹੋ ਤੇ ਤੁਹਾਨੂੰ ਹਰ ਗੇਟ ਦੇ ਬਾਹਰ ਸ਼ਰਾਬ ਦਾ ਠੇਕਾ ਨਜ਼ਰ ਆਉਂਦਾ, ਹਰ ਗੇਟ ਦੇ ਬਾਹਰ।
ਜੀ।
ਹੁਣ ਤੁਸੀਂ ਇਹਨੂੰ ਗਲਿਆਰੇ ਤੱਕ ਲੈ ਗਏ ਹੋ। ਇਹਦਾ ਮਤਲਬ ਦਰਬਾਰ ਸਾਹਿਬ ਤੋਂ ਸੌ ਮੀਟਰ ਦੀ ਦੂਰੀ ਤੇ ਸ਼ਰਾਬ ਦੇ ਠੇਕੇ ਵੀ ਹੋਣਗੇ ਤੇ ਦਾਰੂ ਪੀਣ ਵਾਲੇ ਆਤੇ ਵੀ ਹੋਣਗੇ। ਹੁਣ ਗਲਿਆਰਾ ਤਾਂ ਵੱਧ ਤੋਂ ਵੱਧ ਦਸ ਤੋਂ ਵੀਹ ਮੀਟਰ ਦਾ ਹੋਊਗਾ, ਇਹਦੇ ਉੱਤੇ ਹੈ ਨਹੀਂ ਨਾ।
ਜੀ।
ਇਹ ਕਿਹੜੀ ਤੁਸੀਂ ਕਹਿੰਦੇ ਹੁੰਦੇ ਵੀ ਕੱਦੂ 'ਚ ਤੀਰ ਮਾਰਤਾ, ਬੜੀ ਵੱਡੀ ਤੁਸੀਂ ਪ੍ਰਾਪਤੀ ਕੀਤੀ ਹੈ, ਜਿਹਨੂੰ ਤੁਸੀਂ ਸਾਰੇ ਹੀ ਟੇਬਲ ਥਪਥਪਾ ਕੇ ਉਹਦੀ ਸ਼ਲਾਘਾ ਕਰ ਰਹੇ ਹੋ,
ਹੂੰ ਵਾਹ ਵਾਹੀ ਕਰ ਰਹੇ ਹੋ।
ਤੇ ਮੈਂ ਸੋਚਦਾ ਵੀ ਇਹਦੇ ਬਾਰੇ ਸਗੋਂ ਜਿਹੜੇ ਸਾਡੇ ਮਾਨਯੋਗ ਸਪੀਕਰ ਸਾਹਿਬ ਆ ਨਾ, ਉਹਨਾਂ ਨੂੰ ਥੋੜੀ ਬਾਰੀ ਸ਼ਰਮ ਆਉਣੀ ਚਾਹੀਦੀ ਸੀ ਵੀ ਤੁਸੀਂ ਅੰਮ੍ਰਿਤਧਾਰੀ ਸਿੰਘ ਹੋ, ਤੁਹਾਨੂੰ ਤਾਂ ਪਤਾ ਸਾਰੀ ਗੱਲ ਦਾ। ਤੁਸੀਂ ਕਹਿੰਦੇ ਹੋ ਨਹੀਂ ਜੀ ਇਹਦੀ ਗੱਲ ਬਣਦੀ, ਇਹਦੀ ਹਮਾਇਤ ਨਹੀਂ ਬਣਦੀ। ਹਮਾਇਤ ਬਣਦੀ ਹੈ ਵਾਲਡ ਸਿਟੀ ਦੀ। ਉੱਨੀ ਸੌ ਇਕਿਆਸੀ ਜਾਂ ਬਿਆਸੀ ਦੀ ਗੱਲ ਆ, ਇਕੱਤੀ ਮਈ ਨੂੰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਇਹ ਗੱਲ ਕਹੀ ਸੀ ਵੀ ਅਸੀਂ ਅੰਮ੍ਰਿਤਸਰ ਸ਼ਹਿਰ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿਵਾਉਣ ਵਾਸਤੇ ਮੁੱਖ ਮੰਤਰੀ ਦੇ ਨਾਂ ਤੇ ਡੀਸੀ ਨੂੰ ਮੰਗ ਪੱਤਰ ਦੇਵਾਂਗੇ। ਤੇ ਕੁਝ ਹਿੰਦੂ ਜਥੇਬੰਦੀਆਂ ਜਿਹੜੀਆਂ ਕੱਟੜਪੰਥੀ ਸਨ ਉਹ ਭੜਕੇ। ਉਹਨਾਂ ਉਨੱਤੀ ਤਰੀਕ ਨੂੰ ਉਹਨਾਂ ਨੇ ਉਨੱਤੀ ਤਰੀਕ ਨੂੰ ਬਕਾਇਦਾ ਤੌਰ ਤੇ ਉਨੱਤੀ ਮਈ ਨੂੰ ਇੱਕ ਸ਼ਹਿਰ 'ਚ ਜਲੂਸ ਕੱਢਿਆ, ਜਿਹਦੇ ਤਰਸੂਲਾਂ ਫੜ ਕੇ ਉਹਨਾਂ ਨਾਲ ਰੱਸੀਆਂ ਬੰਨ੍ਹ ਕੇ ਦੋਹੀਂ ਪਾਸੇ, ਇੱਕ ਪਾਸੇ ਸਿਗਰਟ ਲਗਾਈ ਸੀ, ਇੱਕ ਪਾਸੇ ਬੀੜੀ ਲਗਾਈ ਸੀ, ਨਾਲ ਤੰਬਾਕੂ ਲਗਾਏ ਸੀ।
ਜੀ।
ਇਹ ਕਿਹਾ ਸੀਗਾ ਬੀੜੀ ਸਿਗਰਟ ਪੀਏਂਗੇ ਤੇ ਲੰਮੀ ਉਮਰ ਜੀਏਂਗੇ। ਇਹ ਸਾਡੇ ਬੜੇ ਕੰਮ ਖਰਾਬ ਕੀਤੇ ਨੇ। ਪੰਜਾਬੀ ਸੂਬੇ ਦੇ ਮੋਰਚੇ ਦੇ ਵੇਲੇ ਹਿੰਦੂਆਂ ਨੇ ਸੀਗਾ ਕੱਛ ਕੜਾ ਕਿਰਪਾਨ ਇਹਨਾਂ ਨੂੰ ਭੇਜੋ ਪਾਕਿਸਤਾਨ, ਤੇ ਦੂਜੇ ਪਾਸੇ ਇਹ ਨਾਅਰਾ ਆਇਆ ਸੀ ਧੋਤੀ ਧੋਤੀ ਟੋਪੀ ਜਮਨਾ ਪਾਰ। ਇਹ ਭੜਕਾਊ ਨਾਅਰੇ ਸੀ, ਨਹੀਂ ਹੋਣੇ ਚਾਹੀਦੇ ਸੀ। ਸਰਕਾਰਾਂ ਨੂੰ ਕੰਟਰੋਲ ਕਰਨੇ, ਲੇਕਿਨ ਸਰਕਾਰਾਂ ਨੇ ਕੰਟਰੋਲ ਨਹੀਂ ਕੀਤਾ, ਉਹ ਰੋਟੀਆਂ ਸੇਕਦੀਆਂ ਰਹੀਆਂ ਇਹਦੇ ਉੱਤੇ ਆਪਣੀਆਂ। ਇਸ ਕਰਕੇ ਅੱਜ ਦੀ ਡੇਟ ਦੇ ਵਿੱਚ ਜਿਹੜਾ ਗਲਿਆਰੇ ਦੀ ਗੱਲ ਕੀਤੀ ਆ, ਮੁੱਖ ਮੰਤਰੀ ਸਾਹਿਬ ਕੀ ਸਾਬਤ ਕਰਨਾ ਚਾਹੁੰਦੇ ਆ? ਸ਼੍ਰੋਮਣੀ ਕਮੇਟੀ ਦੇ ਵਿੱਚ ਵਾਕਿਆ ਹੀ ਜੇ ਕਿਤੇ ਆਪਣੀ ਇੱਛਾ ਸ਼ਕਤੀ ਕੋਈ ਹੈਗੀ ਆ, ਉਹਨੂੰ ਬਿਨਾਂ ਕਿਸੇ ਦੇਰੀ ਦੇ ਇਹਦੀ ਨਿਖੇਧੀ ਵੀ ਕਰਨੀ ਚਾਹੀਦੀ ਆ ਤੇ ਮੁੱਖ ਮੰਤਰੀ ਸਾਹਿਬ ਦੀ ਆਲੋਚਨਾ ਕਰਕੇ ਇਹ ਮੰਗ ਵੀ ਕਰਨੀ ਚਾਹੀਦੀ ਆ ਵੀ ਗਲਿਆਰਾ ਨਹੀਂ, ਜਿਹੜੀ ਵਾਲ ਸਿਟੀ ਆ, ਉਦੋਂ ਬਾਹਰ ਜਿਹੜਾ ਵਾ ਉਹ ਬਕਾਇਦਾ ਤੌਰ ਤੇ ਉੱਥੋਂ ਤੱਕ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਜਾਣਾ ਚਾਹੀਦਾ।
ਜੀ।
ਜੇ ਨਹੀਂ ਦਿੱਤਾ ਜਾਂਦਾ ਤਾਂ ਸੰਘਰਸ਼ ਵਿੱਢਣਾ ਚਾਹੀਦਾ ਤੁਹਾਨੂੰ। ਪਹਿਲੀ ਗੱਲ ਤੇ ਜਿਹੜੀ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਸੁਪਨਾ ਲਿਆ ਸੀਗਾ, ਸ਼੍ਰੀ ਅੰਮ੍ਰਿਤਸਰ ਸਾਹਿਬ ਨੂੰ ਜਿਹੜਾ ਵਾ ਉਹ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਜਾਵੇ, ਉਹਨੂੰ ਅਮਲੀ ਅਮਲੀ ਜਾਮਾ ਪਾਉਣਾ ਚਾਹੀਦਾ, ਪਰ ਕੋਈ ਕਰ ਨਹੀਂ ਕੁਛ ਵੀ ਰਿਹਾ, ਕਿਸੇ ਕਰਨਾ ਹੀ ਹੈ ਜੀ।
ਉਹੀ ਨਾ, ਉੱਚੀ ਦੁਕਾਨ ਫੀਕਾ ਪਕਵਾਨ ਵਾਲੀ ਗੱਲ ਹੋ ਗਈ ਕਿ ਜਿੰਨੀਆਂ ਉਮੀਦਾਂ ਸੀ, ਜਿੰਨਾ ਕਿਹਾ ਜਾ ਰਿਹਾ ਸੀ ਕਿ ਬੜੇ ਇਤਿਹਾਸਿਕ ਫੈਸਲੇ ਲਏ ਜਾਣਗੇ, ਇਹ ਵਿਧਾਨ ਸਭਾ ਦੇ ਸੈਸ਼ਨ ਤੋਂ ਪਹਿਲਾਂ ਗੱਲਾਂ ਹੋਈਆਂ ਸੀ, ਪਰ ਕੀ ਫੈਸਲੇ ਲਏ ਨੇ ਉਹ ਸਾਹਮਣੇ ਆਈ ਗਿਆ। ਅੱਜ ਕੀ ਕੁਝ ਹੋਇਆ ਉੱਥੇ ਪਤਾ ਲੱਗ ਹੀ ਗਿਆ ਕਿ ਉਹੀ ਗੱਲਾਂ ਜੋ ਪਹਿਲਾਂ ਕਰਦੇ ਨੇ ਉਸੇ ਤਰੀਕੇ ਦੇ ਨਾਲ ਹੀ ਹੋਇਆ ਹੁਣ ਵੀ। ਬਟ ਸਰ, ਬੀਤੇ ਦਿਨੀ ਚੰਡੀਗੜ੍ਹ ਨੂੰ ਆਰਟੀਕਲ ਦੋ ਸੌ ਚਾਲੀ ਬਣਾਉਣ ਦੀਆਂ ਕੋਸ਼ਿਸ਼ਾਂ ਜਿਹੜੀਆਂ ਕਿਤੇ ਯੂਟੀ ਬਣਾਉਣ ਦੀਆਂ ਕੋਸ਼ਿਸ਼ਾਂ ਕੇਂਦਰ ਸਰਕਾਰ ਨੇ ਕੀਤੀਆਂ, ਤੇਜ਼ ਕਰ ਦਿੱਤੀਆਂ। ਚਾਹੁੰਦੀ ਤੋਂ ਪਹਿਲਾਂ ਵੀ ਇਹੀ ਹੈ ਕਿ ਕੇਂਦਰ ਦਾ ਹੀ ਹੱਕ ਜਿਹੜਾ ਹੋਵੇ ਚੰਡੀਗੜ੍ਹ ਦੇ ਉੱਤੇ, ਪਰ ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਹੈ, ਪੰਜਾਬ ਲਗਾਤਾਰ ਇਸ ਦੀ ਮੰਗ ਕਰ ਰਿਹਾ। ਪੰਜਾਬ ਯੂਨੀਵਰਸਿਟੀ ਤੇ ਵੀ ਕਬਜ਼ਾ ਕਰਨ ਦੀ ਕੋਸ਼ਿਸ਼ ਹੋਈ, ਉੱਥੇ ਹਜੇ ਵਿਦਿਆਰਥੀ ਪ੍ਰਦਰਸ਼ਨ ਕਰ ਰਹੇ ਨੇ ਕਿ ਇੱਕ ਹੋਰ ਸ਼ੁਰਲੀ ਜਿਹੜੀ ਹੈ ਕੇਂਦਰ ਸਰਕਾਰ ਦੇ ਵੱਲੋਂ ਛੱਡ ਦਿੱਤੀ ਗਈ। ਜਦੋਂ ਤਿੱਖਾ ਪ੍ਰਤੀਕਿਰਿਆ, ਤਿੱਖਾ ਪ੍ਰਦਰਸ਼ਨ ਹੋਇਆ, ਮਤਲਬ ਪ੍ਰਤੀਕਿਰਿਆ ਹੀ ਆਈ ਪੰਜਾਬ ਦੇ ਵੱਲੋਂ, ਤੇ ਫਿਰ ਉਹਨਾਂ ਨੇ ਯੂ ਟਰਨ ਲੈ ਲਿਆ। ਇਹ ਯੂ ਟਰਨ ਦੇ ਪਿੱਛੇ ਵੀ ਕੋਈ ਰਣਨੀਤੀ ਹੈ? ਕਿਉਂਕਿ ਉਹਨਾਂ ਨੇ ਡੈਫਰ ਕੀਤਾ, ਰਾਤਾ ਨਹੀਂ ਕੀਤਾ, ਯਾਨੀ ਕਿ ਭਵਿੱਖ ਦੇ ਵਿੱਚ ਫਿਰ ਤੋਂ ਅਜਿਹੀ ਗੱਲ ਉਹਨਾਂ ਦੇ ਵੱਲੋਂ ਕੀਤੀ ਜਾਵੇਗੀ। ਕੀ ਉਹ ਇਹ ਸੰਦੇਸ਼ ਦੇਣਾ ਚਾਹੁੰਦੇ ਨੇ ਕਿ ਜੋ ਤੁਸੀਂ ਰੋਲਾ ਪਾਉਂਦੇ ਹੋ ਪੰਜਾਬ ਵਾਲੇ ਕਿ ਇਹ ਸਾਡੀ ਰਾਜਧਾਨੀ ਹੈ, ਸਾਡੀ ਸਾਨੂੰ ਰਾਜਧਾਨੀ ਵਾਪਸ ਕਰੋ, ਪਰ ਅਜਿਹਾ ਨਹੀਂ ਹੋਵੇਗਾ, ਤੁਹਾਡੀ ਕੋਈ ਰਾਜਧਾਨੀ ਨਹੀਂ ਹੈ, ਕੇਂਦਰ ਸਰਕਾਰ ਇਸ ਦੇ ਉੱਤੇ ਆਪਣਾ ਰਾਜ ਰੱਖੇਗੀ?
ਜਿੱਥੋਂ ਤੱਕ ਬਕਾਇਦਾ ਤੌਰ ਤੇ ਰਾਜਧਾਨੀ ਦੀ ਗੱਲ ਆ ਜੀ, ਮੋਰਚਾ ਤੇ ਲੱਗਾ ਪਿਆ ਤੁਹਾਡੇ ਸਾਹਮਣੇ
ਜੀ।
ਜਿਹੜਾ ਮੋਰਚਾ ਲੱਗਾ ਪਿਆ ਸਾਡਾ, ਉਸ ਮੋਰਚੇ ਨੂੰ ਲੈ ਕੇ ਛੱਬੀ ਤਰੀਕ ਨੂੰ ਇੱਕ ਵੱਡਾ ਪ੍ਰੋਟੈਸਟ ਕੀਤਾ ਜਾ ਰਿਹਾ, ਜਿਹਦੇ ਵਿੱਚ ਸਾਰੀਆਂ ਕਿਸਾਨ ਜਥੇਬੰਦੀਆਂ, ਸਮਾਜਿਕ, ਧਾਰਮਿਕ, ਰਾਜਨੀਤਿਕ ਸਾਰੀਆਂ ਸ਼ਾਮਲ ਹੋਣਗੀਆਂ।
ਜੀ।
ਲੇਕਿਨ ਕੇਂਦਰ ਦੀ ਕੇਂਦਰ ਸਰਕਾਰ ਤੇ ਕਿਸੇ ਪ੍ਰਕਾਰ ਦੀ ਜੂੰ ਤੱਕ ਨਹੀਂ ਸਰਕੀ। ਇਹਦਾ ਨੋਟੀਫਿਕੇਸ਼ਨ ਜਿਹੜਾ ਕਰਨਾ ਸੀ ਇਲੈਕਸ਼ਨ ਦਾ, ਉਹ ਡਿਲੇ ਕਿਉਂ ਹੋ ਰਿਹਾ? ਉਹਦਾ ਕਾਰਨ ਸਿਰਫ ਇਸੇ ਕਰਕੇ ਡਿਲੇ ਕੀਤਾ ਜਾ ਰਿਹਾ ਵੀ ਇਹਨਾਂ ਨੇ ਜਿਹੜੀ ਇੱਕ ਸੌ ਇਕੱਤਵੀਂ ਸੋਧ ਕਰਨੀ ਹੈ ਧਾਰਾ ਦੋ ਸੌ ਚਾਲੀ ਨੂੰ ਲੈ ਕੇ ਉਹ ਜੇ ਉਹ ਕਰ ਲਈ ਜਾਂਦੀ ਹੈ ਤੇ ਫਿਰ ਕੋਈ ਤੁਕ ਨਹੀਂ ਬਣਦੀ ਕਿਸੇ ਪ੍ਰਕਾਰ ਦਾ ਨੋਟੀਫਿਕੇਸ਼ਨ ਜਾਰੀ ਕਰਨ ਦੀ।
ਜੀ, ਬਿਲਕੁਲ, ਉਹ ਟੈਸਟ ਹੀ ਕਰਦੇ ਨੇ ਨਾ ਕਿ ਕੀ ਕਰ ਰਹੇ ਨੇ। ਜੇ ਤੱਕ ਕੋਈ ਤਿੱਖੀ ਪ੍ਰਤੀਕਿਰਿਆ ਨਹੀਂ ਆਉਂਦੀ ਹੈ, ਨਹੀਂ ਬੋਲਦੇ, ਇਹ ਅੱਗੇ ਵੱਧ ਜਾਵਾਂਗੇ ਨਾ ਸੈਨੇਟ ਦੀਆਂ ਚੋਣਾਂ ਹੋਣਗੀਆਂ ਤੇ ਚੰਡੀਗੜ੍ਹ ਵੀ ਸਾਡੇ ਵੱਲ ਨੂੰ ਕਰਨ ਦੀ ਕੋਸ਼ਿਸ਼ ਆ, ਜੇ ਨਹੀਂ ਬੋਲ ਜੇ ਬੋਲ ਪਏ ਨੇ ਤਾਂ ਫਿਰ ਹੁਣ ਯੂਟਰਨ।
ਵੇਖੋ, ਪਹਿਲੀ ਗੱਲ ਤੇ ਮੈਂ ਇਹ ਗੱਲ ਕਹੂੰਗਾ, ਇਸ ਸਾਲ ਦੇ ਵਿੱਚ
ਜੀ।
ਚੰਡੀਗੜ੍ਹ ਦੀ ਬਕਾਇਦਾ ਤੌਰ ਤੇ ਡੀਜੀਪੀ ਲਾਇਆ ਗਿਆ ਤੇ ਚੰਡੀਗੜ੍ਹ ਦਾ ਚੀਫ ਸੈਕਟਰੀ ਲਾਇਆ ਗਿਆ। ਇਹਨਾਂ ਦੀ ਜਗ੍ਹਾ ਤੇ ਪਹਿਲਾਂ ਹੁੰਦਾ ਸੀ ਵੀ ਜਿਹੜਾ ਆਈਏਐਸ ਕੇਡਰ ਹਰਿਆਣਾ ਸੀ, ਉਹਦੇ ਵਿੱਚੋਂ ਜਿਹੜਾ ਆਈਏਐਸ ਅਫਸਰ ਸੀ ਕੋਈ, ਉਹ ਚੰਡੀਗੜ੍ਹ ਦਾ ਡੀਸੀ ਲਾਇਆ ਜਾਂਦਾ ਸੀਗਾ ਤੇ ਪੰਜਾਬ ਦੇ ਆਈਪੀਐਸ ਕੇਡਰ ਦੇ ਵਿੱਚੋਂ ਕੋਈ ਐਸਐਸਪੀ ਲਾਇਆ ਜਾਂਦਾ ਸੀਗਾ। ਇਹਨਾਂ ਨੇ ਹੁਣ ਉਹ ਕੰਮ ਖਤਮ ਕਰਕੇ ਇੱਕ ਡੀਜੀਪੀ ਲਾਤਾ ਤੇ ਇੱਕ ਚੀਫ ਸੈਕਟਰੀ ਲਾਤਾ। ਇਹਦਾ ਮਤਲਬ ਉਹਨਾਂ ਕਹਾਣੀ ਖਤਮ ਕਰਤੀ ਕਿ ਹੁਣ ਲੋੜ ਨਹੀਂ।
ਹੂੰ।
ਜਿਹੜੀ ਅੱਜ ਸਾਡੀ ਆਈਪੀਐਸ ਅਧਿਕਾਰੀ ਚੰਡੀਗੜ੍ਹ ਦੀ ਐਸਐਸਪੀ ਕੰਵਰਜੀਤ ਕੌਰ ਆ, ਉਹ ਲਾਸਟ ਆ। ਇਸ ਤੋਂ ਬਾਅਦ ਪੰਜਾਬ ਤੋਂ ਕੋਈ ਨਹੀਂ ਜਾਏਗਾ ਡੈਪੂਟੇਸ਼ਨ ਤੇ। ਉਹ ਆਪਣਾ ਐਸਐਸਪੀ ਲਾਉਣਗੇ, ਆਪਣਾ ਬਕਾਇਦਾ ਤੌਰ ਤੇ ਡੀਸੀ ਲਾਉਣਗੇ। ਉਦੋਂ ਕੋਈ ਨਹੀਂ ਬੋਲੀ ਜੀ ਪਿਛਲੀ ਪਾਰਟੀਆਂ, ਨਾ ਅਕਾਲੀ ਬੋਲੇ, ਨਾ ਕਾਂਗਰਸੀ ਬੋਲੇ, ਨਾ ਸਾਡੀ ਹਾਕਮ ਧਿਰ ਬੋਲੀ। ਹਾਕਮ ਦਾ ਫਰਜ਼ ਬਣਦਾ ਸੀ ਬੋਲਣਾ, ਤਾਂ ਕਿਉਂ ਨਹੀਂ ਰੌਲਾ ਪਾਇਆ ਇਹਨਾਂ ਨੇ?
ਬਿਲਕੁਲ।
ਅੱਜ ਜਿਸ ਤਰੀਕੇ ਨਾਲ ਇਹਨਾਂ ਨੇ ਦੋ ਸੌ ਚਾਲੀ ਦੋ ਸੌ ਚਾਲੀ ਧਾਰਾ ਦੀ ਅਮੈਂਡਮੈਂਟ ਕਰਨ ਦਾ ਇਕੱਲਾ ਪੰਜਾਬ ਪੰਜਾਬ ਤੇ ਅਸਰ ਨਹੀਂ ਪੈਣਾ, ਜਿੰਨੀਆਂ ਵੀ ਟੈਰੀਟਰੀ ਹੈਗੀਆਂ, ਜਿੰਨੀਆਂ ਵੀ ਯੂਨੀਅਨ ਟੈਰੀਟਰੀ, ਸਾਰੇ ਤੇ ਅਸਰ ਅਸਰ ਪੈਣਾ। ਕੇਂਦਰ ਦੀ ਪਾਲਿਸੀ ਕੀ ਆ? ਚੰਡੀਗੜ੍ਹ ਨੂੰ ਲਦਾਖ ਬਣਾ ਦਿਓ, ਪੰਜਾਬ ਨੂੰ ਜੰਮੂ ਕਸ਼ਮੀਰ ਬਣਾ ਦਿਓ।
ਜੀ।
ਲਦਾਖ ਵੀ ਯੂਨੀਅਨ ਟੈਰੀਟਰੀ ਆ, ਜੰਮੂ ਕਸ਼ਮੀਰ ਯੂਨੀਅਨ ਟੈਰੀਟਰੀ ਆ। ਇੱਥੇ ਪ੍ਰਬੰਧਕ ਨਹੀਂ, ਇੱਥੇ ਬਕਾਇਦਾ ਤੌਰ ਤੇ ਲੈਫਟੀਨੈਂਟ ਗਵਰਨਰ ਲਾ ਦਿਓ, ਪ੍ਰਬੰਧਕ ਉਹ ਹੈਗਾ। ਇਹਨਾਂ ਨੂੰ ਇਸ ਗੱਲ ਦਾ ਪਤਾ ਵੀ ਅਸੀਂ ਇੱਥੇ ਚੋਣ ਜਿੱਤ ਕੇ ਤਾਂ ਸਰਕਾਰ ਬਣਾ ਨਹੀਂ ਸਕਦੇ ਆਪਣੀ।
ਬਿਲਕੁਲ।
ਇਹ ਇਹ ਕਬਜ਼ਾ ਕਰ ਸਕਦੇ ਤੇ ਅਸੀਂ ਇਹਨੂੰ ਯੂਨੀਅਨ ਟੈਰੀਟਰੀ ਬਣਾ ਕੇ ਲੈਫਟੀਨੈਂਟ ਗਵਰਨਰ ਲਾ ਕੇ ਇੱਥੇ ਰਾਜ ਕਰ ਸਕਦੇ ਹਾਂ ਅਸੀਂ। ਉਹ ਇਸ ਗੱਲ ਤੇ ਤੁਲੇ ਨੇ। ਇਹਦੇ ਖਿਲਾਫ ਹੁਣ ਖਾਸ ਕਰਕੇ ਅਕਾਲੀ ਦਲ ਅਕਾਲੀ ਦਲ ਨੂੰ ਬਕਾਇਦਾ ਤੌਰ ਤੇ ਮੋਰਚਾ ਲਾਉਣਾ ਪਊਗਾ। ਹਾਕਮ ਤੇ ਨੇ ਕੱਖ ਨਹੀਂ ਕਰਨਾ, ਇਹ ਤੇ ਆਪਣੇ ਦਿਹਾੜੇ ਪੂਰੇ ਕਰਨ ਡਏ ਆ ਪ੍ਰਧਾਨ ਮੰਤਰੀ ਸਾਹਿਬ, ਕਿਉਂ ਉਹਨਾਂ ਦੀ ਦੋਸਤੀ ਹੈਗੀ ਹੈ ਗ੍ਰਹਿ ਮੰਤਰੀ ਨਾਲ, ਮੈਨੂੰ ਕੁਛ ਨਾ ਕਹੋ, ਮੈਂ ਤੁਹਾਨੂੰ ਕੁਛ ਨਹੀਂ ਕਹਿੰਦਾ। ਅਕਾਲੀ ਦਲ ਦੇ ਜਿੰਨੇ ਵੀ ਧੜੇ ਨੇ, ਸਾਰਿਆਂ ਨੂੰ ਮੋਰਚਾ ਲਾਉਣਾ ਪਊਗਾ। ਆ ਕਾਂਗਰਸੀ ਗੱਲਾਂ ਤੇ ਕਰਦੇ ਆ, ਲੇਕਿਨ ਇਹ ਕਾਂਗਰਸੀਆਂ ਨੇ ਇੰਦਰਾ ਗਾਂਧੀ ਦੇ ਕੰਡੇ ਬੀਜੇ ਅੱਜ ਅੱਗੇ ਆ ਰਹੇ ਨੇ। ਇੰਦਰਾ ਗਾਂਧੀ ਤੇ ਪੰਡਿਤ ਜਵਾਹਰ ਲਾਲ ਨਹਿਰੂ ਦੇ ਕੰਡੇ ਬੀਜੇ ਸੀ ਨਾ, ਉਹ ਚੁਗਣੇ ਪੈ ਰਹੇ ਨੇ ਸਾਨੂੰ ਅੱਜ।
ਜੀ।
ਇਹ ਸਾਰੀਆਂ ਕਰਤੂਤਾਂ ਉਹਨਾਂ ਦੀਆਂ ਨੇ। ਜਦੋਂ ਭਾਸ਼ਾ ਦੇ ਆਧਾਰ ਤੇ ਸੂਬੇ ਬਣੇ, ਇਹ ਕਿਹਾ ਕਿ ਜਿਹੜੀ ਮੇਨ ਸੂਬਾ ਹੋਏਗਾ ਉਹਨੂੰ ਉਹਦੀ ਜਿਹੜੀ ਪੁਰਾਣੇ ਐਸੈਟਸ, ਜਿਹੜੀਆਂ ਪੁਰਾਣੀਆਂ ਜਿਹੜੀਆਂ ਜਨਤਕ ਸੰਸਥਾਵਾਂ ਵਾ, ਉਹਨਾਂ ਨੂੰ ਦਿੱਤੀਆਂ ਜਾਣਗੀਆਂ। ਕਿਉਂ ਦਿੱਤੀ ਚੰਡੀਗੜ੍ਹ ਸਾਨੂੰ ਜੀ? ਸਾਡੇ ਦਾ ਕਮਿਟਮੈਂਟ ਕਰਕੇ ਨਹੀਂ ਦਿੱਤੀ ਗਈ।
ਇਸ ਕਰਕੇ ਉਹਦੇ ਲਈ ਕਾਂਗਰਸੀ ਜ਼ਿੰਮੇਵਾਰ ਤੇ ਕਾਂਗਰਸੀ ਰੌਲਾ ਪਾਉਂਦੀ ਨਹੀਂ ਜੀ ਅਸੀਂ ਨਹੀਂ ਮੰਨਦੇ ਹੈਗੇ। ਤੁਸੀਂ ਕਿਉਂ ਨਹੀਂ ਮੰਨਦੇ ਵੀ? ਤੁਸੀਂ ਤੇ ਕੰਡੇ ਬੀਜੇ ਆ, ਤੁਹਾਡੇ ਕੋਲ ਤਾਂ ਕੰਡੇ ਚੁਗੇ ਵੀ ਜਾਣੇ ਹੋ। ਨਾ ਇਹਨਾਂ ਨੂੰ ਇਤਿਹਾਸ ਦਾ ਪਤਾ ਵਾ, ਨਾ ਇਹਨਾਂ ਨੂੰ ਕਿਸੇ ਗੱਲ ਦਾ ਪਤਾ, ਚੁੱਪ ਕਰਕੇ ਬਿਆਨ ਦੇ ਕੇ ਮੁੜ ਕੇ ਫਿਰ ਰਜਾਈ ਸੌ ਜਾਂਦੇ ਨੇ। ਇਸ ਕਰਕੇ ਇਹ ਕੰਡੇ ਕਾਂਗਰਸ ਦੇ ਬੀਜੇ ਹੋਏ ਨੇ ਤੇ ਉਹਨਾਂ ਕੰਡਿਆਂ ਦਾ ਲਾਹਾ ਬੀਜੇਪੀ ਲੈ ਰਹੀ ਆ, ਉਹਨੂੰ ਵਧਾ ਰਹੀ ਆ। ਅਕਾਲੀ ਦਲ ਜਿਸ ਦਿਨ ਪੰਜ ਅਗਸਤ ਦੋ ਹਜ਼ਾਰ ਉੱਨੀ ਨੂੰ ਜੰਮੂ ਕਸ਼ਮੀਰ ਨੂੰ ਤੋੜਿਆ ਗਿਆ ਸੀ, ਯੂਨੀਅਨ ਟੈਰੀਟਰੀ ਬਣਾਇਆ ਗਿਆ ਸੀ, ਜੇ ਕਿਤੇ ਉਸ ਦਿਨ ਉੱਤੇ ਸਾਈਨ ਨਾ ਕਰਦੇ, ਬਾਈਕਾਟ ਕਰ ਜਾਂਦੇ, ਸ਼ਾਇਦ ਅਕਾਲੀ ਦਲ ਦਾ ਰੁਤਬਾ ਅੱਜ ਕੁਝ ਹੋਰ ਹੁੰਦਾ।
ਜੀ।
ਸੰਘੀ ਢਾਂਚੇ ਦੀ ਗੱਲ ਕਰਨ ਵਾਲਾ ਅਕਾਲੀ ਦਲ ਨੇ ਫਿਰ ਉਹਨੂੰ ਟੁੱਟਣ ਦੇ ਵਿੱਚ ਸਾਈਨ ਕੀਤੇ ਬਗੈਰ ਤੌਰ ਤੇ ਵਧੀਆ ਕੀਤਾ ਤੁਸੀਂ। ਲੇਕਿਨ ਗਿਆਨੀ ਹਰਪ੍ਰੀਤ ਸਿੰਘ ਉਦੋਂ ਜਥੇਦਾਰ ਅਕਾਲ ਤਖਤ ਸੀ, ਉਹਨਾਂ ਆਵਾਜ਼ ਜ਼ਰੂਰ ਬੁਲੰਦ ਬੰਦ ਕੀਤੀ ਸੀ ਵੀ ਧੱਕਾ ਹੋ ਰਿਹਾ ਉੱਥੇ, ਲੇਕਿਨ ਕਿਸੇ ਆਵਾਜ਼ ਬੁਲੰਦ ਨਹੀਂ ਕੀਤੀ, ਨਾ ਅਕਾਲੀ ਦਲ ਨੇ ਕੀਤੀ, ਨਾ ਕਿਸੇ ਨੇ ਕੀਤੀ। ਤੇ ਹੁਣ ਵੀ ਜੇ ਗੱਲਾਂ ਕਰਨੀਆਂ ਵਾ, ਬਿਆਨ ਦੇ ਕੇ ਸੌਂ ਜਾਣਾ, ਫਿਰ ਕੱਖ ਨਹੀਂ ਹੋਣਾ। ਜਿੰਨਾ ਚਿਰ ਤੁਸੀਂ ਸਰਕਾਰ ਦਾ ਜਿਹੜਾ ਵਾ ਉਹ ਨੱਕ 'ਚ ਦਮ ਨਹੀਂ ਕਰਦੇ, ਸਰਕਾਰ ਤੇ ਸਖਤ ਐਕਸ਼ਨ ਨਹੀਂ ਲੈਂਦੇ। ਇਸ ਕਰਕੇ ਜੋ ਮੈਂ ਮਹਿਸੂਸ ਕਰਦਾ ਵਾਂ ਵੀ ਭਾਵੇਂ ਅੱਜ ਉਹਨਾਂ ਦੀ ਕੋਰ ਕਮੇਟੀ ਦੀ ਮੀਟਿੰਗ ਹੋਈ ਆ, ਉਹ 'ਚ ਉਹਨਾਂ ਕਿਹਾ ਵਾ ਅਸੀਂ ਪੂਰਾ ਮੋਰਚਾ ਲਾਵਾਂਗੇ, ਅਸੀਂ ਪੂਰੀ ਨਿਖੇਧੀ ਕਰਦੇ, ਬੜਾ ਕੁਛ ਕਿਹਾ ਵਾ।
ਜੀ।
ਇਹ ਵੀ ਕਿਹਾ ਗਿਆ ਵੀ ਜਿਹੜੀਆਂ ਸਾਡੀਆਂ ਸੰਸਥਾਵਾਂ ਨੇ ਹਜ਼ੂਰ ਸਾਹਿਬ ਆ, ਉਹਦੇ ਤੇ ਵੀ ਕੇਂਦਰ ਨੇ ਕਬਜ਼ਾ ਕਰ ਲਿਆ ਵਾ, ਪਟਨਾ ਸਾਹਿਬ ਤੇ ਕੇਂਦਰ ਨੇ ਕਬਜ਼ਾ ਕਰ ਲਿਆ ਵਾ, ਹਰਿਆਣਾ ਕਮੇਟੀ ਵੱਖਰੀ ਬਣਾਤੀ, ਉੱਤੇ ਵੀ ਕੇਂਦਰ ਨੇ ਕਬਜ਼ਾ ਕਰ ਲਿਆ, ਅਸੀਂ ਨਿਖੇਧੀ ਕਰਦੇ, ਕਰਨਾ ਕੁਛ ਨਹੀਂ ਵਾ।
ਬਿਆਨ ਤਾਂ ਅੱਗੇ ਵੀ ਦਿੰਦੇ ਨੇ।
ਇੱਕ ਹਾਂਜੀ,
ਮੈਂ ਕਿਹਾ ਬਿਆਨ ਤਾਂ ਅੱਗੇ ਵੀ ਚਲੋ ਇੱਦਾਂ ਦੇ ਦਿੰਦੇ ਹੀ ਨੇ, ਕਰਨਾ ਕੀ ਹੈ।
ਬਿਆਨ ਨਾਲ ਕੁਛ ਨਹੀਂ ਬਣਨਾ, ਬਿਆਨ ਨਾਲ ਕੁਛ ਨਹੀਂ ਬਣਨਾ। ਮੈਂ ਆਪਣੇ ਕੋਲੋਂ ਗੱਲ ਨਹੀਂ ਕਰਦਾ। ਦੋ ਹਜ਼ਾਰ ਸੱਤ ਦੇ ਵਿੱਚ ਲੋਹ ਪੁਰਸ਼ ਵਜੋਂ ਜਾਣੇ ਜਾਂਦੇ ਜਥੇਦਾਰ ਜਗਦੇਵ ਸਿੰਘ ਤਲਵੰਡੀ ਇੱਕ ਪਹਿਲੀ ਕਤਾਰ ਦੇ ਆਗੂ ਸੀਗੇ ਅਕਾਲੀ ਦਲ ਦੇ। ਉਹਨਾਂ ਨੇ ਬਕਾਇਦਾ ਤੌਰ ਤੇ ਗੱਲ ਕਹੀ ਸੀ ਵੀ ਇਹੋ ਜਿਹੇ ਮਤੇ ਭਾਵੇਂ ਜਿੰਨੇ ਮਰਜ਼ੀ ਪਾਸ ਕਰਕੇ ਰੱਖ ਲਓ ਤੁਸੀਂ, ਗੱਡਿਆਂ ਦੇ ਗੱਡੇ ਰੱਖ ਲਓ ਪਾਸ ਕਰਕੇ, ਜਿੰਨਾ ਚਿਰ ਤੁਸੀਂ ਸੰਘਰਸ਼ ਨਹੀਂ ਛੇੜਦੇ, ਕੋਈ ਸਰਕਾਰ ਦੇ ਖਿਲਾਫ ਕੋਈ ਮੁਹਿੰਮ ਨਹੀਂ ਛੇੜਦੇ, ਸਰਕਾਰ ਦੀ ਧੌਣ ਤੇ ਗੋਡਾ ਨਹੀਂ ਰੱਖਦੇ ਜਾ ਕੇ, ਉੱਥੇ ਤੁਹਾਨੂੰ ਕੁਝ ਵੀ ਮਿਲਣ ਵਾਲਾ ਨਹੀਂ।
ਜੀ।
ਇਸ ਕਰਕੇ ਜਿਹੜਾ ਵਾ ਇਹਨਾਂ ਨੂੰ ਸੰਘਰਸ਼ ਕਰਨਾ ਪਊ ਤੇ ਸੰਘਰਸ਼ ਕਰਨ ਦੀ ਸ਼ਕਤੀ ਇਹਨਾਂ 'ਚ ਕਿਸੇ 'ਚ ਵੀ ਨਹੀਂ ਹੈਗੀ। ਬਿਆਨ ਦੇ ਕੇ ਸੌਂ ਜਾਣਗੇ, ਜੋ ਹੁੰਦਾ ਹੋਈ ਜਾਣ ਦਿਓ। ਇੱਕ ਨਕਾਤੀ ਪ੍ਰੋਗਰਾਮ ਭਾਵੇਂ ਕਾਂਗਰਸੀ ਲੈ ਲਓ, ਪੁਨਰ ਸੁਰਜੀਤ ਲੈ ਲਓ, ਬਾਦਲ ਦਾ ਲੈ ਲਓ, ਕੋਈ ਵਿਚਾਰਧਾਰਾ ਨਹੀਂ, ਕੋਈ ਪੰਜਾਬ ਦਾ ਪਿਆਰ ਨਹੀਂ, ਕੋਈ ਪੰਜਾਬ ਦੀਆਂ ਮੰਗਾਂ ਦਾ ਪਿਆਰ ਨਹੀਂ। ਸਾਡੀ ਸਰਕਾਰ ਬਣਾ ਦੇ, ਮੁੱਖ ਮੰਤਰੀ ਬਣਾ ਦੇ, ਇਹਦੇ ਬਾਅਦ ਕੁਛ ਨਹੀਂ, ਅੱਗਾ ਤੁਰਦੇ ਨਹੀਂ।
ਹੂੰ।
ਜੀ।
ਬਿਲਕੁਲ ਸਹੀ ਕਿਹਾ ਤੁਸੀਂ ਕਿ ਪਿਆਰ ਪੰਜਾਬ ਦੇ ਨਾਲ ਨਹੀਂ, ਪਿਆਰ ਤੇ ਕੁਰਸੀ ਦੇ ਨਾਲ ਆ, ਪਿਆਰ ਤੇ ਪਾਵਰ ਦੇ ਨਾਲ ਆ, ਇਸ ਕਰਕੇ ਕਿੱਥੋਂ ਹੀ ਅੱਗੇ ਵਧਣਾ ਹੈ। ਭੱਟੀ ਸਾਹਿਬ, ਹੁਣ ਆਪਾਂ ਆਪਾਂ ਗੱਲ ਕਰ ਲੈਂਦੇ ਹਾਂ ਕੰਗਨਾ ਰਣੌਤ ਦੀ, ਉਹ ਬੀਬੀ ਜੋ ਕਿ ਅਕਸਰ ਸੁਰਖੀਆਂ 'ਚ ਰਹਿੰਦੀ ਹੈ ਆਪਣੇ ਬਿਆਨਾਂ, ਆਪਣੀਆਂ ਟਿੱਪਣੀਆਂ ਨੂੰ ਕਰਕੇ, ਤੇ ਇਹ ਉਹਨਾਂ ਨੂੰ ਲੈ ਕੇ ਹੁਣ ਇੱਕ ਝਟਕਾ ਲੱਗਿਆ। ਬਠਿੰਡੇ ਦੇ ਵਿੱਚ ਉਹਨਾਂ ਨੂੰ ਲੈ ਕੇ ਜੋ ਮਾਮਲਾ ਚੱਲ ਰਿਹਾ ਸੀ, ਕਹਿੰਦੇ ਦੋਸ਼ ਤੈਅ ਹੋ ਗਏ ਨੇ ਤੇ ਹੁਣ ਬੀਬੀ ਦੀਆਂ ਮੁਸ਼ਕਲਾਂ ਵੱਧ ਗਈਆਂ।
ਜਿਹੜੀ ਬੀਬੀ ਮਹਿੰਦਰ ਕੌਰ ਹੈਗੀ ਸੀ ਬਹਾਦਰਗੜ੍ਹ ਜੰਡੀਆਂ ਵਾਲੀ ਨੇ, ਉਹਨਾਂ ਨੇ ਕੇਸ ਕੀਤਾ ਸੀ ਖਿਲਾਫ, ਚਾਰ ਪੰਜ ਸਾਲ ਕੇਸ ਨੂੰ ਚੱਲਦੇ ਹੋ ਗਏ ਸੀਗੇ
ਜੀ।
ਉਸ ਕੇਸ ਨੂੰ ਲੈ ਕੇ ਕੰਗਨਾ ਰਣੌਤ ਜਿਹੜੀ ਆ ਪਹਿਲਾਂ ਤੇ ਸੈਸ਼ਨ ਕੋਰਟ ਗਈ, ਹਾਈ ਕੋਰਟ ਗਈ, ਸੁਪਰੀਮ ਕੋਰਟ ਗਈ, ਕਿਸੇ ਰਾਹ ਨਹੀਂ ਤੇ ਤੁਹਾਨੂੰ ਪੇਸ਼ ਹੋਣਾ ਪਊਗਾ, ਜਾ ਕੇ ਟ੍ਰਾਇਲ ਫੇਸ ਕਰਨਾ ਪਊਗਾ। ਆਖਰਕਾਰ ਜਦੋਂ ਕੋਈ ਪੇਸ਼ ਨਹੀਂ ਗਈ, ਫਿਰ ਸਤਾਈ ਅਕਤੂਬਰ ਨੂੰ ਬੀਬੀ ਬਠਿੰਡਾ ਦੀ ਅਦਾਲਤ 'ਚ ਪੇਸ਼ ਹੁੰਦੀ ਹੈ, ਆਪਣੇ ਆਪ ਨੂੰ ਨਿਰਦੋਸ਼ ਦੱਸਦੀ ਹੈ, ਹਾਜ਼ਰੀ ਲਾਉਂਦੀ ਹੈ, ਚਲੀ ਜਾਂਦੀ ਹੈ। ਅੱਜ ਜਿਹੜੀ ਤਰੀਕ ਸੀ ਉਹਦੀ, ਅੱਜ ਕੰਗਨਾ ਰਣੌਤ ਪੇਸ਼ ਨਹੀਂ ਹੋਈ। ਇੱਕ ਉਹਦੀ ਐਪਲੀਕੇਸ਼ਨ ਆਈ ਆ ਵੀ ਮੈਨੂੰ ਨਿੱਜੀ ਪੇਸ਼ੀ ਤੋਂ ਛੋਟ ਦਿੱਤੀ ਜਾਵੇ, ਮੈਂ ਐਮਪੀ ਆ, ਮੇਰੇ ਕੋਲ ਕੰਮ ਬਹੁਤ ਜ਼ਿਆਦਾ ਨੇ, ਇਸ ਕਰਕੇ ਮੈਂ ਨਹੀਂ ਆ ਸਕਦੀ। ਜਿਹੜੀ ਉਹਦੀ ਐਪਲੀਕੇਸ਼ਨ ਆਈ ਸੀ ਉਹਦੇ ਤੇ ਹਾਲ ਦੀ ਘੜੀ ਜਿਹੜੀ ਆ ਅਦਾਲਤ ਉਹਨੇ ਆਪਣਾ ਫੈਸਲਾ ਰਾਖਵਾਂ ਰੱਖਦਾ, ਕੋਈ ਕੋਈ ਉੱਤੇ ਗੱਲਬਾਤ ਨਹੀਂ ਕੀਤੀ ਉਹਨੇ ਕੋਈ ਅਜੇ ਤੱਕ। ਲੇਕਿਨ ਕੰਗਨਾ ਰਣੌਤ ਦੇ ਖਿਲਾਫ ਜਿਹੜੇ ਸਬੂਤ ਸੀ ਉਹਦੇ ਬਿਹਾਫ ਦੇ ਉੱਤੇ ਦੋਸ਼ ਤੈਅ ਕਰ ਦਿੱਤੇ ਗਏ ਨੇ। ਮਤਲਬ ਹੁਣ ਪ੍ਰਕਿਰਿਆ ਮੁਤਾਬਕ ਕੇਸ ਪ੍ਰੋਪਰਲੀ ਚੱਲੂਗਾ।
ਜੀ।
ਪੋਸੀਬਿਲਿਟੀ ਆ ਵੀ ਇਸ ਕੇਸ ਦੇ ਵਿੱਚ ਜਿਹੜੀ ਹੈ ਕੰਗਨਾ ਰਣੌਤ ਨੂੰ ਸਜ਼ਾ ਹੋ ਜਾਏ। ਜੇ ਸਜ਼ਾ ਹੋ ਗਈ ਤੇ ਉਹਦੀ ਮੈਂਬਰਸ਼ਿਪ ਵੀ ਜਾਣੀ ਹੈ।
ਜੀ।
ਪਰ ਇਹ ਦੇਖਦੇ ਆ ਕਿ ਕੰਗਨਾ ਰਣੌਤ ਜਿਹੜੀ ਆ ਉਹ ਤੁਹਾਨੂੰ ਪਤਾ ਹੁਣ ਗੋਡੇ ਟੇਕੇ ਬੈਠੀ ਹੈ, ਮਾਤਾ ਮਾਫੀ ਮੰਗੀ ਜਾਂਦੀ ਹੈ, ਲੋਕਾਂ ਕੋਲ ਮਾਫੀ ਮੰਗੀ ਜਾਂਦੀ ਹੈ, ਮੈਥੋਂ ਗਲਤੀ ਹੋ ਗਈ ਜੀ, ਮਾਫੀ ਦੇ ਦਿਓ, ਮੈਨੂੰ ਮਾਫੀ ਦੇ ਦਿਓ।
ਹੂੰ
ਹੁਣ ਲੋਕ ਮਾਫੀ ਦਿੰਦੇ ਕਿ ਨਹੀਂ? ਬੀਬੀ ਮਹਿੰਦਰ ਕੌਰ ਨੇ ਕਹਿਤਾ ਕੋਈ ਮਾਫੀ ਨਹੀਂ, ਫੇਸ ਕਰ ਤੂੰ ਇੱਥੇ ਆਪਣੇ।
ਜੀ।
ਇਸ ਕਰਕੇ ਕੰਗਨਾ ਰਣੌਤ ਦੀਆਂ ਮੁਸ਼ਕਲਾਂ ਵੱਧ ਰਹੀਆਂ ਨੇ। ਜੇ ਉਹਦੀਆਂ ਮੁਸ਼ਕਲਾਂ ਵੱਧ ਰਹੀਆਂ ਤੇ ਆਉਣ ਵਾਲੇ ਸਮੇਂ 'ਚ ਸਜ਼ਾ ਹੋ ਜਾਂਦੀ ਆ ਤਾਂ ਉਹਦੀ ਮੈਂਬਰਸ਼ਿਪ ਵੀ ਜਾਊਗੀ ਤੇ ਜੇਲ੍ਹ ਯਾਤਰਾ ਵੀ ਕਰਨੀ ਪਊਗੀ। ਜੀ।
ਜੀ, ਉਹ raja warring ਵਾਲੀ ਗੱਲ ਹੋ ਗਈ ਕਿ ਆਪਣੀਆਂ ਟਿੱਪਣੀਆਂ, ਆਪਣੇ ਬਿਆਨ ਹੀ ਇਹਨਾਂ ਨੂੰ ਲੈ ਕੇ ਬਹਿ ਜਾਣਗੇ। ਬਹੁਤ ਸ਼ੁਕਰੀਆ ਭੱਟੀ ਸਾਹਿਬ, ਤੁਸੀਂ ਆਪਣਾ ਸਮਾਂ ਦਿੱਤਾ।
Thank you, thank you.